ਲੋਕ ਕਿਸੇ ਵੀ ਵਿਦਿਸ਼ੀਅਨ ਕਿਸੇ ਵੀ ਮਨਮਰਜ਼ੀ ਅਸੀਂ ਖਤਮ ਕਰ ਦੇਣੀ ਆ ਉਹ ਵੀ ਪਾਰਟੀ ਸਾਡੀ ਪਾਰਟੀਆਂ ਚੋਂ ਆਮ ਲੋਕਾਂ ਚ ਕੋਈ ਸympathy ਨਹੀਂ ਆ ਮੈਂ ਬਹੁਤ ਜਲਾ ਜਾਇਆ ਹੈ ਪੰਜਾਬ ਕੱਲਾ ਨਹੀਂ ਆ ਜਿਹੜੇ ਦਲ ਬੱਦਲ ਨੂੰ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ ਆ ਸਾਡੀ ਸਰਕਾਰ ਬਣ ਗਈ ਅਸੀਂ ਸ਼ਾਮੀਨਾਥਨ ਫਾਰਮੂਲੇ ਤੇ ਐਮਐਸਪੀ ਦਾ ਕਾਨੂੰਨ ਬਣਾ ਕੇ ਜਿਸ ਤਰ੍ਹਾਂ ਜਿਹੜੇ ਤੋਂ ਮਹਿਬਤ ਵਿੱਚ કાન રસુલુકાં પસાના તે આટિયા દી સ્પેશલ રખયા ગયા જો સતાવા અમેકો અથી નાના લઈ તા એ રખયા કે અસી સાડી સરકાર બને આબ અસી સ્વામિનાથન ફોર્મ્યુલે પે એમએસવી دا કાનૂન બના કે એ ઠગડા જડ તો ખતમ કર દેંગા કે મૂળક ચ કાનૂન લઉગા કે ઉનહાનુ એમએસવી મિલ લેયા

ਅਸੀਂ ਸਾਰਾ ਖਤਮ ਕਰ ਦੇਣਾ ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀ ਦਾ ਉਹਦੇ ਤੇ ਕੋਈ ਖਤਮ ਨਹੀਂ ਕਰ ਦੇਣਾ ਤੀਸਰਾ ਅਸੀਂ ਉਹਨਾਂ ਦਾ ਇਹ ਫੈਸਲਾ ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਤੀ ਕਰਨ ਵਾਲੇ ਸਮਾਜ ਦੇ ਵਿੰਗ-ਵਿੰਗ ਹਰ ਤਰ੍ਹਾਂ ਦੇ ਸੈਕਸ਼ਨ ਆਫ ਸੋਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾਂ ਸਮਾਜ ਨੂੰ ਹੰਢਣ ਲਈ ਜਦ ਕਿਸ ਸੈਕਸ਼ਨ ਆਫ ਦੀ ਸੋਸਾਇਟੀ ਨੂੰ ਨੁਕਸਾਨ ਕਰਨ ਲਈ ਕੋਈ ਰੂਲ ਬਣਾਇਆ ਕੋਈ ਕਾਨੂੰਨ ਬਣਾਇਆ ਉਹ ਅਸੀਂ ਸਾਰਾ ਬਦਲ ਦੇਣਾ ਉਹ ਅਸੀਂ ਉਹਨਾਂ ਦੀ ਜਿਹੜੀ ਬਦਲੇਖੋਰੀ ਨਾਲ ਸਾਰਾ ਜਿੰਨੇ ਕਾਨੂੰਨ ਬਣਾਇਆ ਜਿੰਨੇ ਰੂਲ ਬਣਾਇਆ ਰੈਗੂਲੇਸ਼ਨ ਬਣਾਇਆ ਜਿਵੇਂ ਹਰ ਤੇ ਆ ਇਹ ਬਦਲੇ ਖੋ ਬਦਲੇ ਬਦਲੇਖੋਰੀ ਚ ਕੀਤਾ ਕਿ ਇਹ ਐਜੂਕੇਸ਼ਨ ਕਰਾ ਰਹੇ ਨੇ ਜਿੱਥੇ ਹੈਗਾ ਇਹਨਾਂ ਨੂੰ ਜੋ ਮਿਲਦਾ ਸੀ

ਇਹ ਅਸੀਂ ਇੱਕ ਕਮਿਸ਼ਨ ਬਣਾ ਦੇਵਾਂਗੇ ਜੋ ਦੀ ਸਾਰੀ ਚੀਜ਼ ਨੂੰ ਕਨਸੋਲिडेटਰ ਹੋਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਜਾਊਗਾ। ਇਹ ਕੰਪਸਬ ਬਾਹਰ ਤਾਂ ਕਾਂਗਰਸ ਆਪ ਦੇ ਨਾਲ ਆ ਇੱਥੇ ਆਪਦੇ ਤੁਸੀਂ ਉਲਟ ਬੋਲਦੇ ਹੋ ਬਾਹਰ ਜਾ ਕੇ ਕੀ ਜਿਹੜੇ ਉੱਥੇ ਕੇਜੀ ਬਾਦ ਦੇ ਨਾਲ ਜਾਂ ਵੀਸਾ ਖੜਕੇ ਕਾਂਗਰਸ ਆਲੋਂ ਦਾ ਸਪੀਕਰ ਬਣ ਕੇ ਆਣਾ ਇੱਥੇ ਤੁਸੀਂ ਆਪਦੇ ਉਲਟ ਹੋ ਨਹੀਂ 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 ਇਹ ਦੋਨੋਂ ਲਕੂ ਨਹੀਂ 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 ਇਹ ਤਾਂ ਦੋਵੇਂ ਗੱਲਾਂ 'ਚ ਬਹੁਤ ਫਰਕ ਹੈ। ਇਹ ਜਦੋਂ ਅਲਾਈਂਸ ਵਾਲੀ ਗੱਲ ਹੋਈ ਸੀ ਜਦੋਂ ਉਹ पार्टियां बैठिया मूल सिद्धांत से हर पार्टी के स्टेट यूनिट सूबा इकईया आपस में बैठ के फैसला करे कि असि करना के नहीं करना ठीक है जी वैस्ट बंगाल च नहीं होरला च कामरेडा हुआ कामरेड वैसे साडे ਜੋ ਜਗਾ ਜਗਾ ਡਿਫਰੈਂਟ ਸਿਚੁਏਸ਼ਨਸ ਨੇ ਇਸ ਤਰ੍ਹਾਂ ਦਾ ਇਹ ਕੋਈ ਪੰਜਾਬ ਕੱਲਾ ਨਹੀਂ ਹੈਗਾ ਪਹਿਲੀ ਗੱਲ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਕੱਲਾ ਨਹੀਂ ਹੈ ਜਗਾ ਜਗਾ ਸੂਬੇ ਦੀਆਂ ਇਕਾਈਆਂ ਜਿਹੜੀਆਂ ਡਿਫਰੈਂਟ ਪਾਰਟੀਆਂ ਦੀਆਂ ਹੈਗੀਆਂ ਨੇ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਹਾਈ ਕਮਾਂਡ ਨੂੰ ਦੱਸਿਆ ਜਿੱਥੇ ਉਹਨਾਂ ਸਾਰੇ ਸਹਿਮਤ ਹੋ ਗਏ ਉੱਥੇ ਉਹ ਸੰਜੋਗ ਤੇ ਹੋ ਗਏ ਜਿੱਤੇ ਦੇ vraie ਪਾਰਟੀਆਂ ਨੇ ਗੋਬਾ ਲੱਗ ਲੱਗ ਨਹੀਂ ਉਹਨਾਂ 'ਚ ਕੋਈ नहीं अभी अलग रखना चाहते हो तो एक सूबा जगह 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 और डिफरेंट पार्टी आम पार्टी कल एक लोकसभा हलका फते जीपी ने एक उपरली डर से अलायंस हो चुके है जितना चाहे जितते हो वोट तो अलायंस नहीं रहती ਵੋਰਕਰਾਂ ਦੇ ਜਿਹੜੇ ਵੇਟਲੇ ਲੇਬਲ ਤੇ ਜਿਹੜੇ ਵਰਕਰ ਨੇ ਉਹ ਕੀ ਸੋਚ ਰਹੇ ਹੋਗੇ ਵੀ ਆਪ ਨੂੰ ਪਾਈ ਦੀ ਰੋਡਾਂ ਕੰਪਲੂਸਨ ਪਾਈ ਦੇ ਜਾਣਗਾ ਇਸ ਤਰ੍ਹਾਂ ਜਿਵੇਂ ਪਰਦੇ ਦੇ ਸਤਾਰਾ ਇੱਕ ਪਾਸੇ ਬਸ ਖੜਾ ਨਾ ਦੇਖੋ ਬੇਲੀਗਲਤਾ ਤੁਸੀਂ ਉਹਦੇ ਬਹੁਤ ਜ਼ਿਆਦਾ ਸੋਚ ਰਹੇ ਹੋ ਇਸ ਤਰ੍ਹਾਂ ਦੀ ਹਾਲਤ ਨਹੀਂ ਆ ਇਸ ਤਰ੍ਹਾਂ ਦੀ ਹਾਲਤ ਨਹੀਂ ਆ ਦੇਖੋ ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਧੋਖਾ ਦੇ ਕੇ ਝੂਠ ਬੋਲ ਕੇ ਸਾਰੀ ਮਮਰਜ਼ੋਤੋ ਫਾਇਦੇ ਲੈ ਕੇ सारी उम्र तो सब कुछ लैके और छा है पार्टी सा आम लोग नहीं है मैं बहुत जगह जाया है हाँ बल्कि उला जी जीपी नहीं है पंजाब एक माहौल है मैं जगह जगह चेक करता दा। कि जिन्हें दल बदलू ने इन्होंने वोट नहीं पानी दल बदलू का सब तो हीरो है सब तो पहला इन्हें दल बदलू की असं भी ये भंडी करनी है ਸਭ ਲੋਕਾਂ ਨੇ ਪੰਢੀ ਕਰਨੀ ਆ ਇਹਨਾਂ ਨੂੰ ਇਸ ਤਰ੍ਹਾਂ ਹੀ ਭਜਾਉਣਾ ਹੈ ਜਿਹੜੇ ਗੱਲ ਬਦਲ ਨੂੰ ਹੈਗਾ ਗੱਲ ਬਦਲਵਾਉ ਨੂੰ ਮੌਤ ਨਹੀਂ ਮਿਲਦੀ ਇਹ ਸਭ ਜਿਹੜਾ ਇੱਕ ਪਾਰਟੀ ਨੇ ਸਾਡਾ ਹੀ ਨਹੀਂ ਗਿਆ ਸਾਡੀ ਕਿਉਂ ਗੱਲ ਕਰਦੇ ਹੋ ਕਿ ਆਮ ਪਾਰਟੀ ਚੋਂ ਨਹੀਂ ਗਿਆ ਕਿ ਅਕਾਲੀ ਦਲ ਚੋਂ ਨਹੀਂ ਗਿਆ ਸਪਾਰਟੀਏ ਤੋਂ ਹੈ ਕੋਰਡੀਨੇਟਰ ਨਾਲ ਤਾਂ ਸਹੀ ਗੱਲ ਕਰਨੀ ਹੈ ਤੁਸੀਂ ਮੰਨਦੇ ਹੋ ਇਸ ਕਰਕੇ ਅਸੀਂ ਜਵਾਬ ਦੇ ਰਹੇ ਹਾਂ ਗੱਲ ਬਦਲੀਆਂ ਨੂੰ ਇਹ ਇਹ ਇਹਨਾਂ ਦੇ ਘਰ ਘਰ ਚ ਗੱਲ ਪਹੁੰਚਾਵਾਂਗੇ

ਇਹ ਪਹਿਲਾ ਭਾਸ਼ਣ ਉਹਦੇ ਤੇ ਹੋਊਗਾ ਉਹ ਪ੍ਰੋਮਿਸ ਮੈਂ ਪੂਰਾ ਕੀਤਾ ਲੋਕ ਸਭਾ ਦੇ ਪਹਿਲਾ ਮੇਰਾ ਭਾਸ਼ਣ ਸ਼੍ਰੀ ਫਤਿਹਗੜ ਸਾਹਿਬ ਦੇ ਛੋਟੇ ਸਾਹਿਬ ਜਦਿਆਂ ਦੀ ਕੁਰਬਾਨੀ ਤੇ ਸ਼ਹੀਦੀ ਤੇ ਉਹਦੇ ਤੇ ਦਿੱਤਾ ਔਰ ਮੇਰੀ ਉਹ ਮੰਗ ਜੀ ਪੈਂਡਿੰਗ ਪਈ ਆ ਮੈਂ ਕਹਾਂ ਸੀ ਕਿ ਇਹ ਅਭਿੱਤੀ ਸ਼ਹਾਦਤ ਹੈਗੀ ਇਹ ਇਸ ਤਰ੍ਹਾਂ ਦੀ ਕੁਰਬਾਨੀ ساری ਦੁਨੀਆ 'ਚ ਨਹੀਂ ਹੋਈ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਇੰਟਰਨੈਸ਼ਨਲ ਟੂਰਿਸਟ ਸਰਕਟ ਦਾ और उस तरह का इंफ्रास्ट्रक्चर बना के दिए कि सारी दुनिया की सिख संगत और दूसरे लोग भी जो नतमस्तक होना चाहते मैं पार्लीमेंट चल कही सतारा सौ पटना सतारा सौ पांच दो हजार उन्नीस भी दिया मेरे भाषण आ मैंने व्या तीन सौ चौदह तीन सौ पंद्रह साल तो बाद भी पां तो, तो एक करोड़ आदमी हूं भी 26 ਸਤਾਈ 25 ਦਸੰਬਰ ਨੂੰ ਸਦਵਾ ਕਰਨ ਨੂੰ ਆਉਂਦਾ ਹੈਗਾ ਮੈਂ ਕਿਹਾ 19 ਸਾਲਾਂ ਬਾਅਦ ਕੋਈ ਆਉਂਦਾ ਵਾ ਇਹ ਮੰਨਦਾ ਕਿ ਤੁਸੀਂ ਉਹਨੇ ਰੈਕਗਨਾਈਜ਼ ਕਰੋ ਜੇ ਜਰਾ ਆਖਰੀ ਜਦੋਂ ਐਸਐਲਸੀ ਉਹਨੇ ਕਿਹਾ ਨੂੰ ਸੁਣਾਈਆਂ ਬਾਤ ਤੁਸੀਂ ਦਾ ਸਹੀ ਬਿਆਨ ਨਹੀਂ ਰੈਕਗਨਾਈਜ਼ ਕਰਦੇ ਤੁਹਾਨੂੰ 5 ਸਾਲ ਦਾ 10 ਵਾਰ ਮੇਰਾ ਪਾਸ਼ਾ ਨਾ ਤੁਸੀਂ ਉਹਦਾ ਕੰਮ ਨਹੀਂ ਕੀਤਾ ਤੇ ਇੱਕ ਤਾਂ ਹੋਵਾ दूसरा की है देखो साढ़े इतों के बहुत सारे काम पेंडिंग ने नैशनल हाईवे रेलवे अच्छा करोना के नाते थोड़ा तो ट्रेना का तो बारह हजार ट्रेना चल दया मेरे सर तीन या चार हजार मुल्च च ट्रेना चल रही सारिया ट्रेना गरीब लोगों दंद करती है अच्छा वो जेना यह चला रहा किराया इना ज्यादा कॉमनमैन तो बैठ ही नहीं सकता ਇਹ ਸਾਰੀਆਂ ਡਿਮਾਂਡ ਨੇ ਜੋ ਸਾਡੀ ਸਰਕਾਰ ਬਣ ਗਈ ਉਸੇ ਸਭ ਕੁਝ ਰੈਸੋਰ ਕਰਾਣੇ ਇੰਨਾ ਨੇਤਾ ਸਿਸਟਮ ਨੂੰ ਔਰ ਬੁਲਕ ਨੂੰ ਇੰਬੈਲੈਂਸ ਕੀਤਾ ਉਹ ਅਸੀਂ ਮੁਲਕ ਦੀ ਬੈਲੈਂਸ ਬਹਦਾ ਕਰਾਂਗੇ ਔਰ ਜਿਹੜਾ ਸੁਪਰ ਰੈਚ ਨੂੰ ਇਹ ਲੁਟਾਰੇ ਆ ਉਹ ਅਸੀਂ ਕਾਮਨ ਮੈਨ ਨੂੰ ਔਰ ਨਾਰਮਲ 56 60 65 60 ਪਾਪੂ ਵਿੱਚ ਜਿਹੜਾ ਪ੍ਰਾਈਵੇਟ ਸਾਈਡ ਨੂੰ ਲਗਾਈ ਜਾ ਰਿਹਾ ਉਹ ਅਸੀਂ ਜਾਵਾਂ ਮੈਂ ਸਭ ਤੋਂ ਪਹਿਲਾ ਆਦਮੀ ਸੀ ਐਮਪੀ ਜਿਨੇ ਉਹਨਾਂ ਦਾ ਵਿਰੋਧ ਕੀਤਾ ਜਿਹਦੇ ਨਾਲ ਇਹਨੂੰ ਮੌਨੋ ਸੈਂਕਸ਼ਨ ਆਰਡਰ ਮਿਲਿਆ

कि जे अगर ओए <laughs> जो रूल वो रेगुलेशन कहन के नहीं साहब ओदे आ वाले रूल पाओ जैसे इन सब को तो कभी घर ना चलेंगे एमेंडमेंट भी ओए यार ओदे रूल्स का क्या गवर्नमेंट ने पावरन दिए जो मनजी बनाओ मतलब साहब ऐसे के हिसाब से हिसाब आज थोड़ी आर्थिक पे ही की कहना चाह रहे हैं कांग्रेस में उम्मीदवार में शक्ति नाम साहब का चेयरमैन इंप्रूवमेंट ट्रस्ट और ये गलत कहना कि अन्न भी था बहुत देर तो कह रहे हैं हमेशा ही जी सभा विधानसभा पढ़े लोग लिखे भेजे यह गल बिल्कुल सही है कि सरदार अमर सिंह पढ़े लिखे और बहुत सूझवान लीडर इमानदार दूसरी गल एक है कि जो मोदी सरकार है ਇੰਨੇ ਹਿੰਦੁਸਤਾਨ ਨੂੰ ਵੇਚਣ ਦਾ ਤਹਿਇਆ ਕਰ ਲਿਆ ਔਰ ਥੋੜੇ ਬੰਦੇ ਉਹਨਾਂ ਨੂੰ ਉਤਾਰ ਰਹੇ ਨੇ ਔਰ ਦੇਸ਼ ਨੂੰ ਲਟਾ ਰਹੇ ਨੇ ਬਹੁਤ ਹੀ ਜ਼ਿਆਦਾ ਕਰਜ਼ੇ ਥੱਲੇ ਆ ਗਿਆ ਉਹ ਲੋਕ ਬਹੁਤ ਹੀ ਜ਼ਿਆਦਾ ਮਗਹੀਆ ਹੈ ਦੇਖੋ ਇਹ ਆਪ ਕਹਿੰਦੇ ਹੁੰਦੇ ਸੀ ਮੋਦੀ ਸਾਹਿਬ ਦੀ ਦੋਸਤੀ ਐਮਸੀ ਜਦੋਂ ਡਾਕਟਰ ਮਨਮੋਹ ਹੈ ਟਾਈਮ ਤੇ ਯਾਰ 48 ਡਾਲਰ ਹੋਇਆ ਸੀ

ਜਿਹੜੇ ਆਮ ਲੋਕਾਂ ਦੀ ਗੱਲ ਕਰੀਏ ਡੀਜ਼ਲ ਪਟਰੋਲ ਹੋਰ ਮਗੇ ਆਈ ਇਸੇ ਚੀਜ਼ ਤੇ ਕੰਟਰੋਲ ਨਹੀਂ ਹੈ ਸੋ ਆਈ ਨਫਰਤ ਵੀ ਰਾਜਨੀਤੀ ਤੋਂ ਬਿਨਾਂ ਇੱਕ ਬੋਲਣ ਤੋਂ ਬਿਨਾਂ ਟੂ ਟੂ ਬੋਲਦੇ ਨੇ ਬੜੇ ਕੰਫਰੰਸ ਨਾਲ ਬੋਲਦੇ ਨੇ ਦੂਜਿਆਂ ਕੋਲ ED ਤੇ CBI ਦਾ ਡੰਡਾ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਾਨੂੰ ਹੋਣਾ ਸਰਕਾਰ ਬਦਲਣ ਦੀ ਬਹੁਤ ਜ਼ਿਆਦਾ ਲੋੜ ਹੈ ਕਾਂਗਰਸ ਪਾਰਟੀ ਨੇ ਸਾਨੂੰ ਬਹੁਤ ਹੀ ਜ਼ਿਆਦਾ ਸੂਝਵਾਨ, ਈਮਾਨਦਾਰ ਔਰ ਨੇਕ ਇਨਸਾਨ ਕੈਂਡੀਡੇਟ ਦਿੱਤੇ ਨੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਤੇ ਇਹਨਾਂ ਕੈਂਡੀਡੇਟਾਂ ਨੂੰ ਇਸ ਤਰ੍ਹਾਂ ਦੇ ਕੈਂਡੀਡੇਟ ਲੋਕਸਭਾ ਹੁਣ ਜ਼ਰੂਰੀ ਨੇ ਜਿਹੜੇ ਤੁਸੀਂ ਮੁੱਦੇ ਦੱਸਿਆ ਜੀ ਬੀਜੇਪੀ ਦੇ ਵੀ ਆਹ ਹਾਂ ਨੇ ਜੀ ਠੀਕ ਹੈ ਜੀ ਕਾਂਗਰਸ ਦੀ ਸਰਕਾਰ ਆਉਂਦੀ ਆ ਇਹਨਾਂ ਦੇ ਉੱਤੇ ਖਲ ਪਾਉਗੀ ਬਿਲਕੁਲ ਸੱਚ ਅਸੀਂ ਪਹਿਲਾਂ ਤੋਂ ਹੀ ਇਹ ਰਹੀ ਹੈ ਦੇਖੋ ਜਦੋਂ ਕਾਂਗਰਸ ਸਰਕਾਰ ਸੀ टाटा बिरला डालमिया अमीर आदमी थी सरकार ने सौ रुपये का भी कोई गवन नहीं किया सौ रुपए का सब कुछ दे जाते कांग्रेस की सोच पहला तो ये रही है उस टाइम तो गैप पै गया आपका यह कह रही है हम वीडियो चैनल लंबा नहीं बोलिया जा सकता जे आप देखिए भी एक भाषण तो शुरू कर दे सत्तर साल मेरी उम्र त्रेंठ साल तो पड़ गए चौहठ साल तो। मैं देख असी वेट के बिना मगराड़े सैकल से जाते होंगे लैट आई है कोई सड़क पक्की नहीं यूनिवर्सिटी नहीं जे पी आई वर्गे हस्पता बनाए तो कांग्रेस ने नहीं बनाए पाब एग्रीकल्चर यूनिवर्सिटी वर्ग यूनिवर्सिटियां बनाई तो कॉग्रस ने बनाई पाब यूनिवर्सिटी वर्ग यूनिवर्सिटियां बनाई कांग्रेस ने बनाई यूनिवर्सिटी वर्गिया यूनिवर्सिटी बनाईया तो कांग्रेस ने बनाई भी एक भी प्रोजेक्ट नंगल डैम बनाया कांग्रेस ने बनाया एक भी प्रोजैक्ट इन्होंने बनाया हो एक यूनिवर्सिटी का ना एक बड़े हस्पाल अच्छ जो कि आबादी होगी हूँ त हर जिले पी जी आई वर्ग हस्पता चाहिए सेंटर बनावे इथे बनया कौ सिटी समार्ट सिटी बनाव गे तो पांच बनने सी। दसो को तो से दसो कोई बने समार्ट सिटी को किसी तो कोई है सवाए इना रुझान तो जिन्ना धनता उत्तर नहीं जाई जाता फिर देश ने कितने जाना नहीं। नहीं। देश इस टाइम गुलामी देखो साड़ा मुल्क है हिंदू सिख मुसलमान ईसाई सब भाईचारा ये सारे रल मिल के चलने चाहिए ने ਇਨਾਂ 'ਚ 파ੜ ਨਹੀਂ ਪੈਣਾ ਚਾਹੀਦਾ ਮੋਦੂ ਸਾਹਿਬ ਦੀ ਇੱਕੋ ਹੀ ਪਾਲਿਸੀ ਹੈ ਵੀ ਇਨਾਂ 'ਚ 파ੜ ਬਗਾਈਏ ਤਰ੍ਹਾਂ ਦੇ